ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਸੋ ਅੱਜ ਕਿਸਾਨ ਵੀਰੋ ਆਪਾਂ ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਰਹੇ ਹਾਂ। ਅੱਜ ਆਪਾਂ 16 ਮਾਰਚ ਨੂੰ ਵੀਡੀਓ ਕਵਰ ਕਰ ਰਹੇ ਹਾਂ। ਆਪਣਾ 11 ਕੁ ਵਜੇ ਦਾ ਟਾਈਮ ਆ ਸਵੇਰ ਦਾ ਵੀਡੀਓ ਕਵਰ ਕਰਨ ਦਾ, 16 ਮਾਰਚ ਆ। ਪਹਿਲਣ ਵੱਛੀ ਤੁਸੀਂ ਦੇਖ ਰਹੇ ਹੋ, ਥਣ ਥਨੌੜ ਦੀ ਕਿਆ ਬਾਤਾਂ ਆਈਆਂ, ਦੇਖ ਸਕਦੇ ਹੋ ਤੁਸੀਂ। ਨੇੜੇ ਤੋਂ ਚੈੱਕ ਕਰਾਵਾਂ, ਕੱਲਾ ਕੱਲਾ ਮੁੱਠੀ ਵਾਲਾ ਥਣ ਲੱਗਿਆ ਹੋਇਆ ਹੈਗਾ, ਪੂਰੀ ਠੰਡੀ ਸੀਲ ਆ। ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਦੋ ਦੰਦ ਆ ਮੂੰਹੋਂ ਜੀ ਇਹ। ਮਗਰ ਇਹਦੇ ਵੱਛੀ ਆ ਗਈ ਆ, ਦੇਖ ਸਕਦੇ ਹੋ ਤੁਸੀਂ ਮਗਰ ਵੱਛੀ ਆ। ਜੇਰ ਵਗੈਰਾ ਦੀ ਪੈ ਚੁੱਕੀ ਆ ਪ੍ਰੋਪਰ, ਸੁਬਾਹ ਸੂਈ ਸੀ ਇਹ, ਜੇਰ ਪ੍ਰੋਪਰ ਪੈ ਚੁੱਕੀ ਆ। ਆ ਦੰਦ ਦਿਖਾ ਦਿਓ, ਦੰਦ ਦਿਖਾ ਦਿਓ। ਆ ਦੇਖ ਸਕਦੇ ਹੋ, ਦੋ ਦੰਦ ਆ ਜੀ, ਓਕੇ ਆ ਜੀ, ਛੱਡ ਦਿਓ। ਦੋ ਦੰਦ ਆ, ਧਾਰਾਂ ਮਾਰ ਕੇ ਵੀ ਦਿਖਾ ਦਿਓ। ਆਪਾਂ ਕੈਮਰਾ ਪੌਜ਼ ਨਹੀਂ ਕਰਾਂਗੇ ਕਿਸਾਨ ਵੀਰੋ, ਦੇਖ ਸਕਦੇ ਹੋ ਤੁਸੀਂ ਐਂ ਬਹਿ ਗਿਆ ਥੱਲੇ ਬਾਈ। ਧਾਰਾਂ ਸੋਹਣੀ ਮੋਟੀ ਧਾਰ ਲੱਗੀ ਹੋਈ ਆ ਪੂਰੀ। ਅਗਲੇ ਥਣਾਂ ਦੀਆਂ ਧਾਰਾਂ ਦੇਖ ਸਕਦੇ ਹੋ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ ਹੈਗਾ, ਆਪਣੀ ਥਣਾਂ ਦੀ ਜ਼ਿੰਮੇਵਾਰੀ ਹੋਊਗੀ। ਪਿਛਲੇ ਥਣਾਂ ਦੀਆਂ ਮਾਰ ਦਿਓ ਜੀ। ਪੂਰੀ ਪੋਲੀ ਤੇ ਮੋਟੀ ਚਵਾਈ ਆ, ਪਹਿਲਣ ਵੱਛੀ ਆ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਬਸ ਜੀ ਓਕੇ ਆ। ਤੋਰ ਕੇ ਦਿਖਾ ਪੁੱਤ, ਲੈ ਤੋਰ ਦੇ ਇਹਨੂੰ ਵੱਛੀ ਨੂੰ ਹੁਣ। ਸੋ ਕਿਸਾਨ ਵੀਰੋ ਵੱਛੀ ਦਾ ਤੋਰਾ ਵਗੈਰਾ ਦੇਖ ਸਕਦੇ ਹੋ ਤੁਸੀਂ, ਪੂਰਾ ਕੰਪੈਕਟ ਅਡਰ ਆ, ਦੇਖ ਸਕਦੇ ਹੋ ਤੁਸੀਂ। ਤੋਰ ਦੇ, ਲੰਬੀ ਤੋਰ ਦੇ ਪੁੱਤ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਪੂਰਾ ਕੰਪੈਕਟ ਅਡਰ ਆ, ਪੂਰੀ ਜਾਨ ਦੇ ਵਿੱਚ ਵਹਿੜ ਆ, ਕੋਈ ਲੇਦਾ ਪਾਨੀ, ਰੀੜ੍ਹ ਦੀ ਹੱਡੀ ਸਟ੍ਰੇਟ ਆ, ਦੇਖ ਸਕਦੇ ਹੋ ਤੁਸੀਂ। ਇਦਾਂ ਦੀ ਕ੍ਰਾਸ ਬਰੀਡ ਤਿਆਰ ਕਰਨ ਨੂੰ ਬਹੁਤ ਟਾਈਮ ਲੱਗ ਜਾਂਦਾ ਕਿਸਾਨ ਵੀਰੋ, ਦੇਖ ਸਕਦੇ ਹੋ ਤੁਸੀਂ। ਅੰਗਾਂ ਪੈਰਾਂ ਦੀ ਪੂਰੀ ਸਾਫ਼ ਆ। ਜਿਹੜਾ ਮੇਰਾ ਵੀਰ ਲੈ ਜਾਊਗਾ ਚੰਗਾ ਦੁੱਧ ਪ੍ਰੋਡਿਊਸ ਕਰੂਗੀ, ਥਣ ਲੇਵੇ ਵੀ ਸਾਫ਼ ਆ ਪੂਰੀ। ਲੈ ਚੱਲ ਪੁੱਤ, ਲੰਬੀ ਤੋਰ ਦੇ, ਘੁਮਾ ਲਾ ਬਸ, ਘੁਮਾ ਲਾ, ਲੈ ਅੰਦਰ ਲੈ। ਆ ਫੇਸ ਕੁਆਲਿਟੀ ਦੇਖ ਸਕਦੇ ਹੋ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਵਹਿੜ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਜੀ।